ਗਾਇਕ Harbhjanmann ਦੀ ਧੀ ਦੀ ਫੋਟੋ ਵਾਇਰਲ ਕੀਤੀ ਜਾਂਦੀ ਹੈ ਕਿਸੇ ਕਾਲੇ ਨਾਲ। ਕਿ ਸਾਰੀ ਉਮਰ 'ਚ ਬਣੀ ਬਣਾਈ ਇੱਜ਼ਤ ਤੁਸੀਂ 5 ਮਿੰਟਾਂ 'ਚ
5 ਮਿੰਟਾਂ 'ਚ ਗਾਲ ਦੇ। ਉਹ ਵਿਚਾਰਾ ਯਾਰ ਆਪਦੇ ਕੰਮਕਾਰ ਛੱਡ ਕੇ ਆਪਦੀ ਕੁੜੀ ਨੂੰ ਲੈ ਕੇ ਪਿੰਡ ਆਇਆ ਫਿਰਦਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala, ਮੇਰੇ ਨਾਲ ਬਾਬਾ ਅਮਰੀਕ ਸਿੰਘ ਖਾਲਸਾ ਘਲਾੜੇ ਵਾਲਾ। ਤੇ ਮਿੱਤਰੋ, ਪਿਛਲੇ ਦਿਨੀ ਇੱਕ ਨਾ ਸ਼ਰਾਰਤੀ ਅਨਸਰਾਂ ਵੱਲੋਂ ਗਾਇਕ Harbhjanmann ਦੀ ਧੀ ਦੀ ਫੋਟੋ ਵਾਇਰਲ ਕੀਤੀ ਜਾਂਦੀ ਹੈ ਕਿਸੇ ਕਾਲੇ ਨਾਲ। ਹੋ ਸਕਦਾ ਫੋਟੋ ਕਿਸੇ ਸਕੂਲ ਕਾਲਜ ਦੀ, ਕਿਸੇ ਫੰਕਸ਼ਨ ਦੀ ਹੋਵੇ, ਕਿਉਂਕਿ ਹਾਈ ਫਾਈ ਲੋਕ ਆ ਬਾਈ ਉਹ ਹਨਾ, ਸਾਰੇ ਤਰ੍ਹਾਂ ਦੇ ਉਹਨਾਂ ਲੋਕ ਮਿਲਦੇ ਆ, ਕੈਨੇਡਾ ਰਹਿੰਦੇ ਆ। ਇਹ ਗੱਲ ਲਿਖ ਕੇ ਜਾਂ ਬੋਲ ਕੇ ਵਾਇਰਲ ਕਰਤੀ, ਕਹਿੰਦੇ ਜੀ Harbhjanmann ਦੀ ਕੁੜੀ ਨੇ ਕਾਲੇ ਨਾਲ ਵਿਆਹ ਕਰਾ ਲਿਆ। ਤੇ ਉਹ ਗੱਲ ਦਾ ਬਾਈ ਦੁੱਖ ਹਰੇਕ ਨੂੰ ਲੱਗਣਾ, ਮੇਰੀ ਧੀ ਹੋਵੇ ਬਾਬਾ, ਤੇਰੀ ਧੀ ਹੋਵੇ, ਕਾਲਜਾ ਪਾੜ ਜਾਂਦਾ।
ਦੁੱਖ ਲੱਗਦਾ।
ਕੋਈ ਸੋਸ਼ਲ ਮੀਡੀਆ ਇੱਕ ਚੰਗੀ ਚੀਜ਼ ਸੀਗੀ, ਚੰਗੀ ਸੁਨੇਹੇ ਪਹੁੰਚਾਉਣ ਵਾਸਤੇ, ਪਰ ਲੋਕਾਂ ਨੇ ਇੰਨੀ ਕਿ ਇਹਨੂੰ ਜਿਹੜੇ ਗਲਤ ਵਰਤਦੇ ਆ ਉਹ ਬਹੁਤ ਬਦਨਾਮ ਕਰਤਾ। ਠੀਕ ਹੈ, ਲੋਕ ਯਕੀਨ ਕਰਨ ਨੂੰ ਹਟਦੇ ਜਾ ਰਹੇ ਆ ਜਾਂ ਹਟ ਜਾਣਗੇ। ਹੁਣ ਬਾਈ Harbhjanmann ਨੇ ਕੇਸ ਕੀਤਾ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਸ਼ੁਰੂ ਚ ਬਾਬਾ ਪਾਈ ਸੀ।
ਹਾਂ।
ਚਾਹੇ ਉਹ YouTube channel ਸੀ, Instagram handle ਸੀ, ਕੁਛ ਵੀ, ਸਾਰਿਆਂ ਤੇ ਉਹਨਾਂ ਨੇ ਕੇਸ ਕਰਤਾ। ਉਹ ਕਹਿੰਦਾ ਮੈਂ ਆਪਦੇ ਪਰਿਵਾਰ ਨਾਲ ਜਿੱਥੋਂ ਜਿਹੜੀ ਹੱਦ ਤੱਕ ਖੜਾ ਗਿਆ ਮੈਂ ਖੜੂੰਗਾ। ਫਿਰ ਉਹਨੂੰ ਬਾਈ ਪਿੰਡ ਆ ਕੇ ਵੀ ਵਿਸ਼ਵਾਸ ਦਿਵਾਉਣਾ ਪਿਆ। ਬਾਬਾ, ਇਹ ਗੱਲ ਨੂੰ ਤੂੰ ਕਿਵੇਂ ਦੇਖਦਾ? ਇਹ ਗੱਲ ਤੇ ਆਪਾਂ ਕਰਨੀ ਗੱਲਬਾਤ।
ਮੈਂ ਤਾਂ ਮਾਨਾ ਪਹਿਲਾਂ ਤੁਹਾਡੇ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ, ਗੱਲ ਇਹ ਹੈ ਯਾਰ ਵੀ ਜਿਹੜੀ ਇਹ ਚੀਜ਼ ਬਣਾਈ ਸੀ ਸੋਸ਼ਲ ਮੀਡੀਆ ਹਨਾ, ਮੰਨ ਲਾ ਆਪਾਂ ਆਪਣੇ ਕੰਮ ਤੋਂ ਹੀ ਸ਼ੁਰੂ ਕਰਦੇ ਆਂ। ਮੰਨ ਲਓ ਆਪਾਂ ਘਲਾੜਾ ਲਾਇਆ, ਆਪਣਾ ਪ੍ਰਚਾਰ ਕੀਤਾ, ਤੂੰ ਵੀਡੀਓ ਪਾਈ, ਕਿਸੇ ਹੋਰ ਸੱਜਣ ਮਿੱਤਰਾਂ ਨੇ ਪਾਈ, ਅਸੀਂ ਆਪ ਕੀਤਾ। ਦਿਨਾਂ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਲੋਕ ਆਪਣੇ ਰਹਿੰਦੇ ਆ, ਆਲ ਵਰਲਡ ਦੇ ਵਿੱਚ ਆਪਣੀ ਗੱਲ ਪਹੁੰਚ ਗਈ ਅਮਰੀਕਾ ਤੱਕ ਵੀ ਇੱਥੇ ਭਾਈ ਅਸੀਂ ਆਹ ਕੰਮ ਕਾਰੋਬਾਰ ਕੀਤਾ ਸੀ, ਆਹ ਚੀਜ਼ ਵੇਚਦੇ ਆਂ, ਆਹ ਚੀਜ਼ ਸਾਥੋਂ ਲੈ ਲਓ। ਕਿੱਡੀ ਚੰਗੀ ਚੀਜ਼ ਹੈ।
ਬਿਲਕੁਲ। ਪਰ ਕੰਮ ਤੂੰ ਸਾਲ 'ਚ ਜਿੱਥੇ ਪਹੁੰਚਣਾ ਸੀ, ਤੂੰ ਮਹੀਨੇ 'ਚ ਪਹੁੰਚ ਗਿਆ।
ਮਹੀਨੇ 'ਚ ਪਹੁੰਚ ਗਿਆ। ਪਰ Harbhjanmann ਵਾਲੀ ਗੱਲ ਤੇ ਆਪਾਂ ਆਉਨੇ ਆ ਵੀ ਕਿੱਡੀ ਮਾੜੀ ਗੱਲ ਯਾਰ, ਕਿਸੇ ਬੰਦਿਆਂ ਨੇ ਕਰਕੇ ਪਾਈ। ਉਹਦੀ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵੀ ਗੱਲ ਕੀ ਆ। ਉਹਦੀ ਕੁੜੀ ਦੀ ਜਦੋਂ ਆਪਣੇ ਯੂਨੀਵਰਸਿਟੀ ਦੇ ਵਿੱਚ ਅਵਾਰਡ ਕੋਈ ਵੰਡਦੇ ਆ ਜਾਂ ਕੋਈ ਡਿਗਰੀ ਵੰਡਦੇ ਆ, ਉਦੋਂ ਉਹ ਸਟੇਜ ਦੇ ਉੱਪਰ ਇੱਕ ਉਹਦੇ ਫਰੈਂਡ ਨਾਲ ਉਹਦੀ ਫੋਟੋ ਆ। ਉਹ ਕਾਲਾ ਗੋਰਾ ਫਰੈਂਡ ਕੋਈ ਵੀ ਹੋ ਸਕਦਾ ਹੈ।
ਹੋ ਸਕਦਾ, ਇਨਸਾਨ ਹੈ।
ਬੱਚੇ ਜਦੋਂ ਪੜ੍ਹਦੇ ਆ, ਬੱਚਿਆਂ ਨਾਲ ਆਪਣੇ ਕਿੰਨੇ ਜਵਾਕ, ਸਾਡੇ ਜਵਾਕ ਪੜ੍ਹਦੇ ਆ, ਕਿੰਨੇ ਕਾਲੇ ਗੋਰੇ ਚੀਨੇ ਜਾਂ ਆਪਣੇ JK and ਦੇ ਮੁੰਡੇ ਬੱਚੇ ਕਿੰਨੇ ਪੜ੍ਹਦੇ ਆਪਣੇ ਕੋਲ ਇੱਥੇ ਆਉਂਦੇ ਆ ਨਾ।
ਦੇਖ ਲੈ ਕਿੰਨੇ ਭੰਤੇ,
ਤੇ ਪਰ ਉਹਨੇ ਵੀਡੀਓ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਈ ਕਿਸੇ ਤੇ ਵੀ ਫੋਟੋ, ਉਹਨੇ ਚੱਕ ਕੇ ਕਿਸੇ ਨੇ ਉੱਥੋਂ ਉਹਦੇ ਥੱਲੇ ਲਿਖ ਕੇ ਪਾਤਾ ਜੀ ਇਹਦਾ ਕਾਲੇ ਨਾਲ ਵਿਆਹ ਹੋ ਗਿਆ। ਕੋਈ ਵਿਆਹ ਦੀ ਡਰੈਸ ਨਹੀਂ, ਕੋਈ ਵਿਆਹ ਦੀ ਵਰਦੀ ਨਹੀਂ, ਕੋਈ ਵਿਆਹ ਵਾਲਾ ਥਾਂ ਨਹੀਂ, ਕੋਈ ਮੰਦਰ, ਗੁਰਦੁਆਰਾ, ਚਰਚ, ਕੋਈ ਕੋਰਟ ਕਚਹਿਰੀ, ਕੋਈ ਉਹੋ ਜਿਹੇ ਥਾਂ ਹੋਵੇ ਫਿਰ ਤਾਂ ਬੰਦਾ ਯਕੀਨ ਮੰਨੇ।
ਬਿਲਕੁਲ।
ਮੈਂ ਤਾਂ ਕਹਿੰਦਾ ਜਿਹੜਾ ਇਹ ਬਹੁਤ ਵਧੀਆ ਕੰਮ ਕੀਤਾ ਭਗਵੰਤ ਮਾਨ ਨੇ, Harbhajanmann ਨੇ, ਸਮਾਰ ਕੇ ਇਹਨਾਂ ਬੰਦਿਆਂ ਨੂੰ ਸਬਕ ਸਿਖਾਉਣਾ ਚਾਹੀਦਾ।
ਸਮਾਰ ਕੇ ਠੋਕੇ, ਹਾਂ।
ਇੱਕ ਪਾਸੇ ਤਾਂ ਆਪਣੇ ਬੰਦੇ ਇਹ ਵਿਰੋਧ ਕਰਦੇ ਆ ਵੀ AI ਆ ਗਈ, AI ਆ ਗਈ ਜੀ, ਆਪਣਾ ਬੇੜਾ ਬਹਾ ਦੂਗੀ, ਫਲਾਨਾ ਕਰ ਦੂ।
ਖਤਰਨਾਕ ਸਿੱਧ ਹੋਊ, ਹਾਂ।
ਤੇ ਪਹਿਲਾਂ ਜਿਹੜੇ ਆਪਣੇ ਸਮਾਜ ਦੇ ਮਾੜੇ ਬੰਦੇ, ਉਹ ਤਾਂ ਪਹਿਲਾਂ ਹੀ ਖਤਰਨਾਕ ਸਿੱਧ ਹੋਈ ਜਾਂਦੇ ਆ AI ਤੋਂ ਬਿਨਾਂ ਹੀ।
AI ਨੂੰ ਤਾਂ ਬੰਦਾ ਸੈਟੀਸਫਾਈ ਕਰਾ ਦੂ, ਇਹਨਾਂ ਦਾ ਕੀ ਕਰੂ?
ਸੈਟੀਸਫਾਈ ਕਰ ਲੂ। ਹਾਂ, ਇਹਨਾਂ ਬੰਦਿਆਂ ਦਾ ਕੀ ਕਰੂ? ਮੈਂ ਤਾਂ ਕਹਿੰਦਾ ਇਹਨਾਂ ਬੰਦਿਆਂ ਤੇ ਕਾਨੂੰਨੀ ਕਾਰਵਾਈ ਨਾਲ ਮਾਨਹਾਨੀ ਦਾ, ਡੈਫਾਮੇਸ਼ਨ ਦਾ ਕੇਸ ਹੋਣਾ ਚਾਹੀਦਾ।
ਬਿਲਕੁਲ, ਇੱਕ ਪ੍ਰੂਫ ਦੇਣ ਵਾਸਤੇ ਵੀ ਭਾਈ ਆਹ ਮੇਰੀ ਕੁੜੀ ਹੈ, ਮੇਰਾ ਆਹ ਪਿੰਡ ਆ, ਮੈਂ ਇੱਥੇ ਅਸੀਂ ਇਕੱਠੇ ਫਿਰਦੇ, ਕੋਈ ਵਿਆਹ ਨਹੀਂ ਹੋਇਆ।
ਇੱਕ ਪ੍ਰੂਫ ਦੇਣ ਵਾਸਤੇ। ਯਾਰ ਉਹ ਬੰਦੇ ਨੇ ਸਾਰੀ ਉਮਰ ਬੇਦਾਗ ਜ਼ਿੰਦਗੀ ਜਿਉਈ ਹੈ।
ਬਿਲਕੁਲ।
ਵੀ ਤੁਸੀਂ ਗੱਲ ਕਰਨ ਤੋਂ ਪਹਿਲਾਂ ਯਾਰ ਬੰਦੇ ਬਾਰੇ ਤਾਂ ਸੋਚ ਲਓ ਵੀ ਉਹ ਬੰਦੇ ਦਾ ਕਿੱਡਾ ਰੁਤਬਾ ਹੈ।
ਜੇ ਅੱਜ ਪੰਜਾਬੀ ਸਿਨੇਮਾ ਖੜਾ ਹੋਇਆ, ਉਹ ਬੰਦੇ ਨੇ ਖੜਾ ਕਰਿਆ, ਪੰਜਾਬੀ ਫਿਲਮਾਂ ਜਮਾ ਜ਼ੀਰੋ ਫਲੌਪ ਹੋ ਗਿਆ।
ਖੜਾ ਹੈ ਉਹਦੇ। ਹਾਂ, ਨਹੀਂ, ਉਹਦੀ ਜ਼ਿੰਦਗੀ ਬੇਦਾਗ ਜ਼ਿੰਦਗੀ ਜਿਉਈ ਹੈ ਬੰਦੇ ਨੇ।
ਬਹੁਤ
ਆਪਦੇ ਬੱਚੇ, ਆਪਦਾ ਪਰਿਵਾਰ ਉਹਨੇ ਸੋਸ਼ਲ ਮੀਡੀਆ ਤੋਂ ਜਾਂ ਹੋਰ ਕਿੰਨਾ ਦੂਰ ਰੱਖਿਆ।
ਬਿਲਕੁਲ।
ਕਿੰਨੇ ਗਾਉਣ ਵਾਲੇ ਦੇਖਦੇ ਆ ਆਪਾਂ, ਗਾਉਣ ਵਾਲਾ ਤਾਂ ਆਪ ਹਵਾ ਕਰਦਾ ਹੀ ਕਰਦਾ, ਉਹਦੇ ਚਾਚੇ ਤਾਏ ਮਾਮੇ ਭੈਣਾਂ ਭਾਈ ਨਹੀਂ ਲੋਟ ਆਉਂਦੇ ਹੁੰਦੇ।
ਕਿੰਨਾ ਉਹਨੇ ਬੰਦੇ ਨੇ ਇੱਕ ਦਾਇਰੇ 'ਚ ਰਹਿ ਕੇ ਗਾਇਆ, ਕੋਈ ਗੰਦ ਨਹੀਂ ਗਾਇਆ, ਕੋਈ ਗੰਦੀ ਮਾੜੀ ਫਿਲਮ ਨਹੀਂ ਬਣਾਈ, ਠੀਕ ਹੈ।
ਹਾਂ, ਦਾਇਰੇ 'ਚ ਰਹਿ ਕੇ। ਨਾ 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 ਨਾ, ਹਾਂ,
ਪਿੰਡ ਨਾਲ ਇੰਨਾ ਟੱਚ ਹੈ, ਖੇਮੂ ਵਾਲਾ ਪਿੰਡ ਸਾਡੇ ਕੋਲੇ ਹੀ, ਅੱਜ ਵੀ ਪਿੰਡ ਆਉਂਦਾ, ਘਰ ਪਿਆ, ਇੰਨਾ ਪਿੰਡ ਵਾਸਤੇ ਚੰਗਾ ਬੰਦਾ ਉਹ।
ਟੱਚ ਅੱਜ ਵੀ ਆਉਂਦਾ। ਹਾਂ, ਘਰ ਪਿਆ ਹੈ। ਹਾਂ, ਹਰੇਕ ਦੇ ਸਾਥ ਆਉਂਦਾ, ਹਰੇਕ ਦੇ ਦੁੱਖ ਸੁੱਖ 'ਚ ਖੜਦਾ।
ਹਾਂ ਹਾਂ
ਤੇ ਦੂਜਾ ਨੰਬਰ ਯਾਰ ਤੁਸੀਂ ਗੱਲ ਕੀ ਕਰਦੇ ਹੋ ਵੀ ਉਹਦੀ ਕੁੜੀ ਬਾਰੇ ਜਾਂ ਉਹਦੇ ਬੱਚੇ ਬਾਰੇ ਤੁਸੀਂ ਇਹ ਗੱਲ ਗਲਤ ਕਹਿੰਦੇ ਹੋ?
ਬਾਈ ਜੀ, ਉਹ ਕਿਹਨੂੰ ਕਿਹਨੂੰ ਸਫਾਈਆਂ ਦਿੰਦਾ ਫਿਰ ਉਹ?
ਕਿਹਨੂੰ ਕਿਹਨੂੰ ਸਫਾਈਆਂ ਦਿੰਦਾ ਫਿਰੂਗਾ? ਹੈ, ਮੈਂ ਤਾਂ ਕਹਿੰਦਾ ਪਰਚਾ ਪੁਰਚਾ ਕਰਕੇ ਸਮਾਰ ਕੇ ਇਹਨਾਂ ਬੰਦਿਆਂ ਤੇ ਕੇਸ ਹੋਣਾ ਚਾਹੀਦਾ, ਹੋਰ ਬੰਦਿਆਂ ਨੂੰ ਵੀ ਸਿੱਖਿਆ ਮਿਲੇ।
ਸੋਡੀ ਕੁੜੀ ਨੂੰ ਕੋਈ ਬਦਨਾਮ ਕਰੇ, ਸ਼ੇਅਰ ਕਰਨ ਵਾਲਿਓ, ਸ਼ੇਅਰ ਕਰਨ ਵਾਲੇ ਤੁਹਾਡਾ ਬੇੜਾ ਵੇ।
ਹਾਂ, ਬਦਨਾਮ ਕਰੇ, ਕਿੱਡੀ ਮਾੜੀ ਗੱਲ ਹੈ ਯਾਰ।
ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕੋਈ ਇਸ ਤਰ੍ਹਾਂ ਬਦਨਾਮ ਕਰੇ, ਫੇਰ ਤੁਹਾਨੂੰ ਪਤਾ ਲੱਗੇ।
ਹਾਂ ਹਾਂ,
ਉਹਨੂੰ ਇੱਕ ਇੰਨੇ ਵਧੀਆ ਇਨਸਾਨ ਨੂੰ ਯਾਰ ਤੁਸੀਂ ਭੰਬਲ ਭੂਸੇ 'ਚ ਪਾਤਾ, ਉਹਦਾ
ਉਹ 15 ਦਿਨਾਂ ਦਾ ਪਿਛਲਿਆਂ ਦਾ ਯਾਰ ਆਪਦੇ ਜਵਾਕ ਲੈ ਕੇ ਐ ਤੁਰਿਆ ਫਿਰਦਾ ਹੈ, ਪਿੰਡ ਫਿਰਦਾ।
ਪਿੰਡ ਫਿਰਦਾ ਵੀ ਲੋਕਾਂ ਨੂੰ ਵਿਸ਼ਵਾਸ ਆਵੇ ਹਾਂ ਵੀ ਆਹ ਸੀ ਕੁੜੀ।
ਹਾਂ ਹਾਂ,
ਹਾਂ, ਕਿੱਡਾ ਯਾਰ ਇੱਕ ਇਹਨੇ।
ਕਿੱਡੀ ਮਾੜੀ ਸੋਚ ਹੋ ਗਈ ਯਾਰ ਆਪਣੀ। ਦੇਖ ਤੂੰ, ਪਹਿਲੀ ਗੱਲ ਤਾਂ ਮਾਨ ਸੋਸ਼ਲ ਮੀਡੀਆ ਬਣਿਆ, ਇਹ ਕਿਸੇ ਚੰਗੇ ਕੰਮਾਂ ਵਾਸਤੇ ਬਣਿਆ।
ਹੂੰ ਹੂੰ
ਕਿਸੇ ਗੱਲ ਦਾ ਪ੍ਰਚਾਰ ਕਰਨਾ, ਕਿਸੇ ਨੇ ਸੁਨੇਹਾ ਦੇਣਾ, ਕਿਸੇ ਨੇ ਵੋਟਾਂ ਦਾ ਪ੍ਰਚਾਰ ਕਰਨਾ, ਕਿਸੇ ਨੇ ਸਮਾਜ ਦੇ ਚੰਗੇ ਕੰਮਾਂ ਦਾ ਪ੍ਰਚਾਰ ਕਰਨਾ, ਜਾਂ ਕੁਛ ਕਿਸੇ ਨਾਲ ਧੱਕਾ ਹੋ ਰਿਹਾ, ਤੁਸੀਂ ਪਾਓ, ਅੱਧੇ ਘੰਟੇ 'ਚ ਸਰਕਾਰਾਂ ਤੱਕ ਦੀ ਬੂਥ ਲੱਗ ਜਾਂਦੀ ਹੈ।
ਹਾਂ ਹੂੰ ਲੱਗ ਜਾਂਦੀ, ਬਹੁਤ ਤਕੜੀ ਚੀਜ਼ ਹੈ।
ਹੈ, ਬਹੁਤ ਤਕੜੀ ਚੀਜ਼ ਹੈ, ਸਹੀ ਇਸਤੇਮਾਲ ਕਰੋ।
ਸਹੀ ਸਹੀ ਯੂਜ਼ ਕਰਨੀ ਹੈ, ਸਹੀ ਇਸਤੇਮਾਲ ਕਰਨੀ।
ਪਰ ਅਸੀਂ ਸਾਡੇ ਬੰਦੇ ਆਪਦੇ ਕੁਛ ਵਿਊਆਂ ਖਾਤਰ ਜਾਂ ਆਪਦੀ TRP ਖਾਤਰ ਕੁਛ ਚੈਨਲ, ਕੁਛ ਪੇਜ, ਚਾਰ ਪੈਸਿਆਂ ਖਾਤਰ, ਆਪਦਿਆਂ ਖਾਤਰ, ਤੁਸੀਂ ਯਾਰ ਉਹਦੀ ਕੋਈ ਉਸਤਤ ਕਰ ਦਿੰਦੇ ਵੀ ਭਾਈ।
ਚਾਰ ਪੈਸੇ ਖਾਤਰ। ਬਾਬਾ ਬਾਬਾ, ਜਿਹੜੇ ਨੇ ਵੀਡੀਓ ਪਾਈ ਆ ਜਾਂ ਫੋਟੋ ਪਾਈ ਆ, ਉਹ ਨਾ ਤਾਂ ਅੰਗਰੇਜ਼ ਆ ਨਾ ਪਾਕਿਸਤਾਨੀ ਆ, ਪੰਜਾਬੀ ਬੰਦੇ ਆ ਸਾਰੇ, ਸਾਰੇ ਪੰਜਾਬੀ ਬੰਦੇ ਆ ਯਾਰ।
ਹਾਂ ਹਾਂ, ਸਾਰੇ ਪੰਜਾਬੀ ਚੈਨਲ ਹੈ। ਹਾਂ
ਜੇ ਤੁਹਾਡੀ ਕੋਈ ਦੁਸ਼ਮਣੀ, Harbhjanmann ਦਾ ਤੁਸੀਂ ਨਾਂ ਵਰਤ ਰਹੇ ਹੋ, ਤੁਹਾਡੀ ਦੁਸ਼ਮਣੀ ਤੁਹਾਨੂੰ ਨਹੀਂ ਚੰਗਾ ਲੱਗਦਾ, Harbhjanmann ਨਾਲ ਕੱਢ ਲਓ, ਉਹਨੂੰ ਕਹਿ ਲਓ ਜੋ ਕਹਿਣਾ, ਕਹਿ ਲਓ ਜੋ ਕਹਿਣਾ, ਸਭ ਦਾ ਸਾਂਝਾ ਹੈ।
ਹਾਂ, ਕੱਢ ਲਓ, ਨਿੱਜੀ ਤੌਰ ਤੇ ਕਹਿ ਲਓ। ਹਾਂ ਹਾਂ,
ਪਰ ਉਹਦੀ ਧੀ ਦਾ, ਉਹਦੇ ਪੁੱਤ ਦਾ ਕੀ ਕਸੂਰ ਹੈ? ਤੁਹਾਡੀ
ਮੈਨੂੰ ਤਾਂ ਲੱਗਦਾ ਨਹੀਂ ਯਾਰ ਉਹ ਬੰਦਾ ਦੁਸ਼ਮਣੀ ਵਾਲਾ ਹੋਊ ਕੋਈ। ਅੱਜ ਤੱਕ ਆਪਾਂ ਆਪਣੀ 40-40 ਸਾਲਾਂ ਦੀ ਉਮਰ ਹੋ ਗਈ, ਜਦੋਂ ਆਪਾਂ ਬਚਪਨ ਸੀ, 15-18 ਸਾਲ ਦੇ ਸੀ, ਉਦੋਂ ਦਾ ਗਾਉਂਦਾ ਉਹ।
ਬਾਹਲੀ ਵਾਲਾ ਬੰਦਾ। ਉਹ ਤਾਂ ਬਚਪਨ ਤੋਂ ਗਾਉਂਦਾ ਨਾ
ਅੱਜ ਤੱਕ ਕੋਈ ਉਹਨੇ ਗੱਲ ਸੁਣੀ ਆਪਾਂ ਉਹਦੀ? ਤੁਸੀਂ ਐਡੇ ਬੇਦਾਗ ਬੰਦੇ ਤੇ ਯਾਰ ਇਹੋ ਜਿਹਾ ਦਾਗ ਲਾਉਨੇ ਹੋ ਵੀ ਆਹ ਗੱਲ ਹੋ ਗਈ। ਉਹ ਬੰਦਾ ਪਹਿਲੀ ਗੱਲ ਤਾਂ ਯਾਰ ਉਹ ਬੰਦੇ ਦੇ ਮਨ ਤੇ ਕੀ ਗੁਜ਼ਰੀ ਹੋਊ ਵੀ ਮੈਂ ਯਾਰ ਪੰਜਾਬ ਖਾਤਰ ਕੀ ਨਹੀਂ ਕਰਿਆ।
ਬਾਈ। ਸਾਰੇ ਇਹ ਜਿਹੜਾ ਸੋਸ਼ਲ ਮੀਡੀਆ ਇਹ ਪਏ ਸਾਲੇ ਸੋਚਦੇ ਨੇ ਜਿਹੜੇ ਪਾਉਂਦੇ ਆ, ਸਾਰੀ ਉਮਰ ਦੀ ਕਮਾਈ ਮਿੱਟੀ ਕਰ ਦਿੰਦੇ ਆ।
ਮਿੱਟੀ ਕਰ ਦਿੰਦੇ ਆ।
ਗੁਰਦਾਸ ਮਾਨ ਦੀ ਆਪਦੀ ਗਲਤੀ ਸੀ ਬੱਤੀ ਵਾਲੀ, ਉਹਦੀ ਸਾਰੀ ਕਮਾਈ ਮਿੱਟੀ ਕਰ ਉਹਨੂੰ ਕੋਈ ਮੂੰਹ ਨਹੀਂ ਲਾਉਂਦਾ, ਠੀਕ ਆ।
ਹਾਂ, ਬੱਤੀ ਵਾਲੀ ਮੂੰਹ ਨਹੀਂ ਲਾਉਂਦਾ,
ਤੇ ਹੋਰ ਕਿੰਨੇ ਕਲਾਕਾਰਾਂ ਨੇ ਵੀ ਮੰਨ ਲਾ, ਕਹਿਣ ਦਾ ਮਤਲਬ ਮੇਰਾ ਵੀ ਸਾਰੀ ਉਮਰ 'ਚ ਬਣੀ ਬਣਾਈ ਇੱਜ਼ਤ ਤੁਸੀਂ 5 ਮਿੰਟਾਂ 'ਚ ਮਿੱਟੀ ਕਰ ਦਿੰਦੇ।
5 ਮਿੰਟਾਂ 'ਚ ਗਾਲ ਦਿੰਦੇ ਹੋ।
ਉਹਦਾ ਬਹੁਤ ਬੰਦੇ ਨੇ ਯਕੀਨ ਮੰਨਿਆ ਹੋਊ, ਬਹੁਤ ਬੰਦੇ ਨੇ ਸ਼ੇਅਰ ਕਰੀ ਹੋਊ, ਬਹੁਤ ਬੰਦੇ ਨੇ ਚਿੱਤ 'ਚ ਗਾਲਾਂ ਕੱਢੀਆਂ ਹੋਣਗੀਆਂ
ਹਾਂ, ਸ਼ੇਅਰ ਕਰੀ ਹੋ। ਹਾਂ, ਆਪਾਂ ਵੀ ਯਾਰ ਗੱਲ ਕੀਤੀ ਨਹੀਂ ਪਰਸੋਂ ਚੌਥੇ ਜਦੋਂ ਆਪਾਂ ਜਾਂਦੇ ਸੀ, ਜਾਂਦਿਆਂ ਜਾਂਦਿਆਂ ਨੇ ਵੀ ਆਹ ਕੀ ਯਾਰ ਫੋਟੋ ਜੀ ਆਈ ਜਾਂਦੀ ਆ, ਆਪਾਂ ਇਗਨੋਰ ਕਰਤੀ ਗੱਲ।
ਵੀ ਉਹ ਤਾਂ ਪਿੰਡ ਫਿਰਦਾ, ਵੀ ਉਹ ਤਾਂ ਪਿੰਡ ਫਿਰਦਾ। ਹਾਂ ਤੂੰ ਕਿਹਾ, ਹਾਂ ਹਾਂ ਆਪਦੇ ਬੱਚਿਆਂ ਨੂੰ ਲਈ ਪਿੰਡ ਫਿਰਦਾ।
ਹਾਂ, ਮੈਂ ਕਿਹਾ ਉਹ ਤਾਂ ਪਿੰਡ ਫਿਰਦਾ ਕੁੜੀ ਨੂੰ ਲਈ ਯਾਰ, ਹਾਂ ਬੱਚਿਆਂ ਨੂੰ ਲਈ ਹਨਾ।
ਹਾਂ ਤੇ ਆ ਯਾਰ ਕਿੱਡੀ ਮਾੜੀ ਗੱਲ ਆ ਯਾਰ, ਤੁਸੀਂ ਕਿਸੇ ਨੂੰ ਕਿਸੇ ਦੀ ਫੈਮਿਲੀ ਤੱਕ ਜਾਂਦੇ ਹੋ, ਕਿੱਡੇ ਬੈਠੇ ਬੈਠੇ ਵਾਲੇ ਆਪ ਦਾ ਚੈਨਲ ਚਲਾਉਣ ਖਾਤਰ ਬਾਬਾ ਕਿਸੇ ਬੰਦੇ ਨੇ ਮਾਨ ਬਠਿੰਡੇ ਮੇਰੇ ਘਰ ਵਾਲੀ ਦਾ ਨਾਮ ਵਰਤਿਆ ਵੀ ਮਾਨ ਬਠਿੰਡੇ ਦੇ ਘਰ ਵਾਲੀ ਇੱਥੋਂ ਲੰਘੀ ਸੀ, ਧਰਨੇ ਵਾਲਿਆਂ ਨੂੰ ਐ ਕਹਿ ਗਈ, ਉਹ ਆਪ ਦਾ ਸਿਰਫ ਚੈਨਲ ਚਲਾਉਣ, ਕੋਈ ਮੇਰੀ ਉਹਦੇ ਨਾਲ ਦੁਸ਼ਮਣੀ ਨਹੀਂ ਸੀ, ਕੋਈ ਮੇਰੇ ਘਰ ਵਾਲੀ ਨੇ ਨਹੀਂ ਬੰਬ ਸਿੱਟਿਆ ਵੀ ਮੈਂ ਮਾਨ ਦਾ ਨਾਂ ਲਵਾਂ ਵੀਡੀਓ ਵੱਧ ਚੱਲੂ।
ਤੇ ਹਾਂ ਹਾਂ, ਚੈਨਲ ਚਲਾਉਣਾ ਨਾ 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 ਨਾ। ਹਾਂ ਹਾਂ ਹਾਂ, ਤੇ ਚੈਨਲ ਤਾਂ ਯਾਰ ਊਂ ਵੀ ਚੱਲਦੇ ਹੀ ਆ, ਸਾਰੇ ਲੋਕਾਂ ਨੇ ਕਿੰਨੇ ਦੁਨੀਆ 'ਚ ਪੇਜ ਬਣੇ ਆ, ਕਿੰਨੇ ਚੈਨਲ ਆ, ਚੱਲੀ ਜਾਂਦੇ ਆ।
ਕਿੰਨੀਆਂ ਕੁੜੀਆਂ ਵਿਆਹ ਕਰਾਈ ਜਾਂਦੇ ਆ, ਜਿਹੜੇ ਨੇ ਪਾਈਆਂ ਉਹਨਾਂ ਦੇ ਪਿੰਡ 'ਚ, ਉਹਨਾਂ ਦੇ ਰਿਸ਼ਤੇਦਾਰੀ 'ਚ, ਉਹਨਾਂ ਦੇ ਤਾਲੁਕਾਤ 'ਚ ਹੋਣਗੀਆਂ।
ਹਾਂ,
ਇਹਦਾ ਕਿਉਂਕਿ Harbhjanmann ਦਾ ਨਾਂ ਵੱਡਾ ਸੀ
ਨਾ ਵੱਡਾ ਸੀ, ਚਿਹਰਾ ਸੀ, ਫੈਲੂਗੀ।
ਵੀ ਉਹਦੀ ਗੱਲ ਫੈਲੂਗੀ, ਕੀ ਮਿਲੂ ਉਹਨਾਂ ਨੂੰ? ਉਹਨੇ ਇੱਕ ਬੰਦੇ ਨੇ ਵੀਡੀਓ ਪਾਤੀ, ਉਹਨੇ 4 ਰੁਪਏ ਕਮਾ ਲਏ, ਗਾਂ ਚੱਕ ਚੱਕ ਹੋਰਾਂ ਨੇ ਪਾਤੀਆਂ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਸਾਰਿਆਂ ਨੂੰ A to Z ਯਾਰ, ਉਹਦੇ ਕੋਲੇ ਕਾਸੇ ਦਾ ਤੋੜਾ ਨਹੀਂ, ਸਾਰਿਆਂ ਦੀ ਬੂਥ ਲਵਾਵੇ, ਨਾਲੇ ਮਨਾਵੇ ਮਾਫੀ, ਨਾਲੇ ਡੈਫਾਮੇਸ਼ਨ ਦਾ ਕੇਸ ਪਾਵੇ, ਗਾਹਾਂ ਨੂੰ ਇਹ ਗਲਤੀ ਨਹੀਂ ਕਰਨਗੇ।
ਜਮਾ ਹਾਂ ਪਾਤਾ ਕੇਸ ਉਹਨੇ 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 ਆਪਦੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਐਪਲੀਕੇਸ਼ਨ ਉਹਨੇ ਜਾਂ ਕੇਸ ਉਹਦੇ ਨਾਲ ਰਿਲੇਟਡ FIR ਉਹਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਚੁੱਕਿਆ।
ਕੋਈ ਮਾੜੇ ਮੋਟੇ ਤੱਥਾਂ ਨੂੰ ਤਾਂ ਘੋਖ ਕਰੋ ਯਾਰ। ਹਾਂ
Harbhajan Mann ਦਾ ਤੁਸੀਂ ਪੇਜ ਚੈੱਕ ਕਰ ਲਓ, ਉਹਨੇ ਉੱਤੇ ਪਾਤੀਆਂ ਇਹ ਚੀਜ਼ਾਂ।
ਹਾਂ, ਨਹੀਂ ਕੋਈ ਤੁਸੀਂ ਕੋਈ ਪੁਸ਼ਟੀ ਤਾਂ ਕਰੋ ਯਾਰ। Harbhajan Mann ਕਿਹੜਾ ਚੰਦ ਤੇ ਰਹਿੰਦਾ, ਤੁਸੀਂ ਕੋਈ ਪੁਸ਼ਟੀ ਕਰੋ।
ਕਿਹੜੀ ਪੁਸ਼ਟੀ ਬਾਬਾ?
ਹਾਂ
ਜ਼ਿਆਦਾਤਰ ਤੁਸੀਂ ਆਪਾਂ ਜਿਹੜੇ ਦੇਖਦੇ ਆ ਪਾਉਂਦੇ, ਵੱਡੇ ਵੱਡੇ ਚੈਨਲ ਵੀ ਪਾਉਂਦੇ ਆ, ਇਹ ਉਹਨਾਂ ਦੀ ਮਾੜੀ ਗੱਲ ਹੈ ਵੀ ਇਹ ਤੇ ਲਿਖਦਾ ਵੀ ਸਾਡਾ ਤਾਰਾ, ਇਹਦੀ ਪੁਸ਼ਟੀ ਨਹੀਂ ਕਰਦਾ।
ਹਾਂ, ਮਾੜੀ ਗੱਲ ਹੈ। ਹਾਂ, ਇਹ ਵੀ ਗੱਲਾਂ ਗਲਤ ਆ ਯਾਰ।
ਨਹੀਂ ਇਹ ਗੱਲ ਤੁਸੀਂ ਤਾਂ ਆਪਦੇ 2 ਰੁਪਏ ਕਮਾ ਲਏ, ਤੁਸੀਂ ਤਾਂ ਪੈਸੇ ਕਮਾ ਲਏ, ਤੁਸੀਂ ਤਾਂ, ਪਰ ਉਹ ਉੱਥੇ ਦੇਖਣ ਵਾਲੇ ਨੇ ਦੇਖ ਲਿਆ, ਸ਼ੇਅਰ ਵਾਲੇ ਨੇ ਸ਼ੇਅਰ ਕਰਤਾ, ਤੁਸੀਂ ਉੱਪਰ ਸਿਰਫ ਲਿਖ ਕੇ
ਹਾਂ ਹਾਂ, ਪੁਸ਼ਟੀ ਕਿਹੜਾ ਦੇਖਦਾ ਵੀ ਪੁਸ਼ਟੀ ਕਰਦਾ ਜਾਂ ਨਹੀਂ ਕਰਦਾ।
ਨਹੀਂ ਤੁਸੀਂ ਲਿਖ ਕੇ ਸਿਰਫ ਇਹ ਤੋਂ ਮੰਨ ਲਾ ਮੁਕਤ ਹੋ ਗਏ, 2 ਅੱਖਰ ਲਿਖ ਕੇ ਤੁਸੀਂ ਪਹਿਲਾਂ ਪੁਸ਼ਟੀ ਕਰੋ, ਤੁਸੀਂ ਜ਼ਿੰਮੇਵਾਰ ਬੰਦੇ ਹੋ।
ਮੁਕਤ ਹੋ ਗਏ। ਹਾਂ, ਜੇ ਪੁਸ਼ਟੀ ਨਹੀਂ ਕਰਦੇ ਪਾਉਂਦੇ ਕਿਉਂ?
ਹਾਂ ਜਿੱਦੇ ਹੋ ਗਈ ਉੱਤੇ ਪਾ ਦੇ, ਭੈਣ ਚੋਦੋ ਅੱਗ ਕਾਹਦੀ ਲੱਗੀ ਆ, ਜਿੱਦੇ ਪੁਸ਼ਟੀ ਹੋ ਗਈ ਉਦੋਂ ਪਾ ਦਿਓ।
ਉਹਦੇ ਪਾ ਦਿਓ, ਅੱਗ ਕਾਹਦੀ ਲੱਗੀ ਐ, ਉਹਦੇ ਪਾ ਦਿਓ।
ਇਹ ਤੁਸੀਂ ਕਿਸੇ ਨੂੰ ਮਿੰਟਾਂ 'ਚ ਬਦਨਾਮ ਕਰ ਦਿੰਦੇ ਹੋ।
ਨਹੀਂ, ਇਹ ਤਾਂ ਗੱਲ ਇਹ ਆ ਯਾਰ,
ਇਹ ਗੱਲ ਨਹੀਂ, ਹੁਣ ਜੇ ਮੈਂ ਮੁੱਦਾ ਚੱਲੀ ਜਾਂਦਾ, ਆਪਾਂ ਨੂੰ ਨਹੀਂ ਪਤਾ ਸੱਚਾ ਝੂਠਾ ਹੈ ਕੀ ਆ, ਪਰ ਉਹ ਪੁਸ਼ਟੀ ਵਾਲੀ ਗੱਲ ਤੇ ਕਿਤੇ ਨਾ ਕਿਤੇ ਤਾਂ ਇਹ ਬਹੁਤ ਲੋਕ ਇਹ ਕਹਿ ਰਹੇ ਪੁਸ਼ਟੀ ਨਹੀਂ ਕਰੀ।
ਸੱਚਾ ਜਾਂ ਝੂਠਾ ਕੀ ਆ। ਹਾਂ, ਸਾਰੇ ਪੰਜਾਬ ਦਾ ਯਾਰ।
ਕੱਲਾ ਉਹ ਨਹੀਂ, ਕੱਲਾ ਆਪਾਂ ਇਹ ਗੱਲ ਨਹੀਂ ਕਹਿ ਰਹੇ ਵੀ ਜਾਂ ਆ ਜਿਹੜਾ ਹੁਣ ਮੁੱਦਾ ਚੱਲਦਾ ਵੀ ਇਹਦੀ ਪੁਸ਼ਟੀ ਬਾਰੇ ਗੱਲ ਕਰਦੇ ਆ, ਸਾਰੇ ਚੈਨਲ ਹੀ ਐਂ ਕਰਦੇ ਆ, ਹਰੇਕ ਗੱਲਬਾਤ ਤੇ ਕਹਿੰਦੇ ਸੀ ਡਿਸਕਲੇਮਰ ਲਾਤਾ।
ਹਾਂ ਹਾਂ, ਐਂ ਕਰਦੇ ਆ। ਹਾਂ, ਬੇੜਾ ਬਹਾਤਾ ਡਿਸਕਲੇਮਰ ਦਾ ਯਾਰ, ਹਜੇ ਆਪਣੀ 90% ਆਬਾਦੀ ਨੂੰ ਤਾਂ ਡਿਸਕਲੇਮਰ ਦਾ ਨਹੀਂ ਪਤਾ ਵੀ ਕੀ ਹੁੰਦਾ ਹੈ।
ਸਾਲੇ ਉਹ ਕੀ ਕਰੂ, ਕਿਸੇ ਦਾ ਬੇੜਾ ਵਾਤਾ ਤੁਸੀਂ। ਤੇਰਾ ਪਿਓ ਵੀਡੀਓ ਦੇਖਦਾ ਬਾਬਾ, ਜਾਂ ਤੇਰੀ ਮਾਂ ਦੇਖਦੀ ਆ, ਹਰੇਕ ਆਪਣੇ ਸਾਰਾ ਪਰਿਵਾਰ ਸੋਸ਼ਲ ਮੀਡੀਆ ਦੇਖ ਲੈਂਦਾ, ਘਰਾਂ 'ਚ ਫੋਨ ਪਏ ਆ।
ਹਾਂ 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 ਹਾਂ,
ਕੀ ਆਪਣੇ ਆਮ ਬੰਦੇ ਪੰਜਾਬੀ ਦਾ ਸੁਣ ਲੈਂਦੇ, ਦੇਖ ਲੈਂਦੇ, ਡਿਸਕਲੇਮਰ ਪੜ੍ਹ ਲੈਂਦੇ ਆ, ਜਾਂ ਉਹ ਤੇ ਅਮਲ ਕਰ ਲੈਂਦੇ ਆ, ਜਾਂ ਇੱਕ ਲਾਈਨ ਲਿਖੀ ਅਸੀਂ ਸਾਡਾ ਅਦਾਰਾ ਪੁਸ਼ਟੀ ਨਹੀਂ ਕਰਦਾ ਫਲਾਨਾ ਅਦਾਰਾ, ਉਹ ਗੱਲ ਦਾ ਕੀ ਆਪਣੇ ਬੰਦਿਆਂ ਤੇ ਅਸਰ ਹੋ ਜਾਂਦਾ ਜਦੋਂ ਤੁਸੀਂ ਦਿਖਾਤੀ ਆ?
ਕੋਈ ਬੰਦੇ ਨੂੰ ਪਤਾ ਹੀ ਨਹੀਂ ਡਿਸਕਲੇਮਰ ਦਾ। ਨਾ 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 ਕਰਦਾ। ਹਾਂ, ਨਹੀਂ ਨਹੀਂ, ਉਹ ਵੀ ਗੱਲਾਂ ਮਾੜੀਆਂ ਯਾਰ। ਜੇ ਪੁਸ਼ਟੀ ਨਹੀਂ ਕਰਦੇ ਤੁਸੀਂ ਸਬਰ ਕਰ ਲਓ, ਹੋਰ 2 ਦਿਨ ਫੇਰ ਪਾ ਦਿਓ।
ਹਾਂ, ਉਹ ਤਾਂ ਫੇਰ ਵੀ ਚੈਨਲ ਉਹਨਾਂ ਦੇ ਦਫ਼ਤਰ ਬਣਿਆ, ਬੰਦਾ ਜਾ ਕੇ ਦਫ਼ਤਰ 'ਚ ਗੱਲ ਕਰ ਲੂ।
ਹਾਂ, ਜਾ ਕੇ ਗੱਲ ਕਰ ਲਓ। ਹਾਂ
ਜਿਹੜੇ ਮੇਰੇ ਵਰਗੇ ਆਮ ਬੰਦੇ ਬੈਠੇ ਆ, Harbhajanmann ਦੀ ਕੁੜੀ ਨੇ ਉਹਨਾਂ ਦਾ ਕੀ ਕਰ ਲੂ?
ਹਾਂ
ਇਹ ਸਾਲਾ ਸੋਸ਼ਲ ਮੀਡੀਆ ਚਲਾਇਆ ਨਾ, ਘੱਟੋ ਘੱਟ 50,000 ਇਹਦੀ ਫੀਸ ਹੋਣੀ ਸੀ ਲੱਖ, ਵੀ ਉਹ ਬੰਦਾ ਅਕਾਊਂਟ ਬਣਾਊ।
ਹਾਂ ਹਾਂ ਹਾਂ, ਬਾਕੀ ਫੇਕ ਨਹੀਂ, ਅਕਾਊਂਟ ਫੇਕ, ਅਕਾਊਂਟ ਵੀ ਫੇਕ ਹੈ, ਬੰਦਾ ਕਰੂ ਕੀ?
ਇੱਥੇ ਲੰਡੀ ਬੁੱਚੀ ਅਕਾਊਂਟ ਬਣਾ ਕੇ ਜਿਹਨੂੰ ਮਰਜ਼ੀ ਬਦਨਾਮ ਕਰ ਦਿਓ, ਜਿਹਦੇ ਬਾਰੇ ਮਰਜ਼ੀ ਕੁਛ ਪਾ ਦਿਓ। ਹਾਂ, ਫੇਕ ਆ। ਜਿਹੜੇ ਆਪਾਂ ਨੂੰ ਗਾਲਾਂ ਕੱਢਦੇ ਆ ਸਾਲੇ, ਸਾਰੇ ਲੋਕ ਲਾਈ ਬੈਠੇ ਆ, ਕਮੈਂਟਾਂ 'ਚ ਗਾਲਾਂ ਕੱਢਦੇ, ਉਹਨਾਂ ਦਾ ਆਪਾਂ ਦੱਸ ਕੀ ਬੰਦਾ ਪਤਾ ਕਰ ਲੂ?
ਹਾਂ, ਨਾ,
ਸਾਲਾ ਕੋਈ ਜਿਹੜਾ ਬਾਹਰ ਬੈਠਾ ਉਹ ਆਪਦੇ ਆਪ ਨੂੰ ਰੱਬ ਸਮਝਣ ਲੱਗ ਜਾਂਦਾ ਵੀ ਮੈਂ ਤਾਂ ਬੈਠਾ ਕੈਨੇਡਾ ਜਾਂ ਅਮਰੀਕਾ ਬੈਠਾ, ਫੇਕ ਬਣਾਇਆ ਅਕਾਊਂਟ, ਮੇਰਾ ਕੀ ਕਰ ਲੂ?
ਹਾਂ ਆ ਹਾਂ, ਮੇਰਾ ਕੀ ਕਰ ਜੂ ਕੋਈ?
ਕਿੰਨੇ ਬੰਦੇ ਤੇਰੇ ਮੇਰੇ ਨੂੰ ਗਾਲਾਂ ਕੱਢੀ ਜਾਂਦੇ, ਫੋਟੋਆਂ ਆਪਣੇ ਐਡਿਟ ਕਰ ਕਰ ਪਾਈ ਜਾਂਦੇ ਆ।
ਇਹ ਵੀ ਬਾਹਰ ਵਾਲੇ ਨਹੀਂ ਕੰਡੇ ਬੀਜੇ ਹੋਣਗੇ ਕਿਸੇ ਨੇ ਯਾਰ, Harbhajanmann ਵਾਲੀ ਗੱਲ ਨਿਕਲੂ ਤੇਰੇ ਕੋਲੇ ਆ।
ਜਮਾ ਕੋਈ ਬਾਹਰ ਬੈਠੀ ਲਗਾਉਣ ਹੋਊ,
ਹਜੇ ਆਪਣੇ ਪੰਜਾਬ 'ਚ ਰਹਿਣ ਵਾਲੇ ਲੋਕ ਇਸ ਗੱਲੋਂ ਹਜੇ ਸਿਆਣੇ ਐ, ਸ਼ਰਮ ਮੰਨਦੇ ਆ ਧੀ ਭੈਣਾਂ ਦੀ।
ਡਰਦੇ ਆ, ਸ਼ਰਮ ਮੰਨਦੇ ਆ। ਸਾਡੇ ਖੂਨ 'ਚ ਇਹ ਚੀਜ਼ ਆ, ਪਿੰਡ ਦੀ ਧੀ ਸਾਰੇ ਪਿੰਡ ਦੀ ਧੀ ਹੁੰਦੀ ਸੀ, ਪਿੰਡ ਦਾ ਜਵਾਈ ਸਾਰੇ ਪਿੰਡ ਦਾ ਜਵਾਈ ਹੁੰਦਾ ਸੀ।
ਹਾਂ, ਗੈਰਤ ਹੈ, ਧੀ ਹੁੰਦੀ ਐ। ਹਾਂ ਹਾਂ, ਸੀ
ਉਹਦੀ ਪਿੰਡ ਦੀ ਧੀ ਦੀ ਇੱਜ਼ਤ ਸਾਰੇ ਪਿੰਡ ਦੀ ਇੱਜ਼ਤ ਹੁੰਦੀ ਸੀ, ਤੇ ਅੱਜ ਤਾਂ ਪਿੰਡ ਦੇ ਆਪ ਹੀ ਰੋਲਣ ਤੇ ਤੁਰ ਪੈਂਦੇ ਆ ਬਾਈ।
ਇੱਜ਼ਤ ਹੁੰਦੀ ਸੀ, ਰੋਲਣ ਤੇ ਹੋ ਗਏ।
ਇਹ ਮੇਰਾ ਵੀਰ ਬਣ ਕੇ ਸ਼ੇਅਰ ਕਰ ਦਿਓ ਤੇ Harbhajanmann ਨੂੰ ਬਾਈ ਹੌਸਲਾ ਦਿਓ, ਸਾਥ ਦਿਓ, ਕਮੈਂਟ ਕਰੋ ਤੇ ਅੱਗੇ ਵਾਸਤੇ ਇਹਨਾਂ ਬੰਦਿਆਂ ਦੇ ਨਾਸਾਂ ਮੋੜ ਦੇ ਜਿਹੜੇ ਇਹੋ ਜਿਹਾ ਕੁਝ ਕਰਦੇ।
ਸ਼ੇਅਰ ਕਰਿਓ ਲਾਜ਼ਮੀ ਵੀਡੀਓ ਨੂੰ। ਹਾਂ ਹਾਂ,
ਚਾਰ ਨੂੰ ਹੋਰ ਸੂਹ ਆਊਗੀ ਧੀ ਬਾਈ। ਜਦੋਂ ਆਪਦੀ ਧੀ ਜਾਂ ਭੈਣ ਬਦਨਾਮ ਹੁੰਦੀ ਆ, ਕੋਈ ਉਹਦੇ ਬਾਰੇ ਗੱਲ ਹੁੰਦੀ ਆ, ਬੰਦੇ ਦਾ ਕਾਲਜਾ ਪਾੜਦਾ। ਆਪਦੇ ਤੇ ਲਾ ਕੇ ਦੇਖੋ, ਤੁਸੀਂ ਚੰਦ ਵਿਊਆਂ ਲੈ ਕੇ ਖਾਤਰ ਕਿਸੇ ਨੂੰ ਬਦਨਾਮ ਕਰੀ ਜਾਂਦੇ, ਤੁਹਾਡਾ ਬੇੜਾ ਨਹੀਂ ਬੈਠੂ ਯਾਰ।
ਹੂੰ,
ਲੈ ਮਿੱਤਰੋ, ਜਿਹਨੂੰ ਗੱਲਬਾਤ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।